Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਮਸਲੇ, 9 ਜਨਵਰੀ ਦਿਨ ਮੰਗਲਵਾਰ ਨੂੰ ਕਿਹੜੇ ਮਸਲੇ ਆ ਅਮਰੀਕਾ ਦੇ ਵਿੱਚ, ਅਖਬਾਰਾਂ ਦੀਆਂ ਸੁਰਖੀਆਂ ਕੀ ਆ, ਉਹਦੇ ਉੱਤੇ ਗੱਲਬਾਤ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਵਿਸ਼ਵ ਆਰਥਿਕਤਾ ਬਾਰੇ ਗੱਲਬਾਤ ਕਰਨੀ ਆ। ਇੱਕ ਡੋਨਲਡ ਟਰੰਪ ਉਹਨਾਂ ਦਾ ਬਿਆਨ ਤੇ ਦੂਜਾ ਪੂਰੇ ਵਰਲਡ ਦੀ ਆਰਥਿਕਤਾ ਸੰਬੰਧੀ ਵਰਲਡ ਬੈਂਕ ਨੇ ਇੱਕ ਰਿਪੋਰਟ ਦਿੱਤੀ ਆ, ਉਹਦੇ ਉੱਤੇ ਗੱਲ ਕਰਨੀ ਹੈ। ਦੂਜੀ ਗੱਲਬਾਤ, ਇੱਕ ਜਹਾਜ਼ ਦੇ ਢਿੱਲੇ ਨਟਾਂ ਦਾ ਮਾਮਲਾ ਸਾਹਮਣੇ ਆ ਰਿਹਾ ਹੈ ਤੇ ਇੱਕ ਕਾਫੀ ਚਰਚਾ ਦੇ ਵਿੱਚ ਆ ਵੀ ਉੱਡਦੇ ਜਹਾਜ਼ ਦੇ ਵਿੱਚ ਤੁਹਾਨੂੰ ਪਤਾ ਲੱਗੇ ਵੀ ਦਰਵਾਜ਼ੇ ਦੇ ਨਟ ਬੋਲਟ ਢਿੱਲੇ ਆ, ਇਹ ਅਮਰੀਕਾ ਦੇ ਵਿੱਚ ਵਾਪਰਿਆ। ਤੀਜੀ ਗੱਲਬਾਤ ਕਰਨੀ ਆ ਪੀਣ ਵਾਲੇ ਪਾਣੀ ਦੇ ਵਿੱਚ ਪਲਾਸਟਿਕ ਵੀ, ਜੇ ਤੁਸੀਂ 1 ਲੀਟਰ ਪਾਣੀ ਪੀਂਦੇ ਆ ਬੋਟਲ ਵਾਲਾ, ਬੋਟਲਡ ਵਾਟਰ ਅਮਰੀਕਾ ਦੇ ਵਿੱਚ ਰਹਿੰਦੇ ਆ ਤੇ ਤੁਸੀਂ ਲੱਖਾਂ ਪਾਰਟੀਕਲ ਪਲਾਸਟਿਕ ਦੇ ਅੰਦਰ ਤੁਹਾਡੇ ਚਲੇ ਜਾਂਦੇ ਆ। ਅਗਲੀ ਗੱਲਬਾਤ, ਅਮਰੀਕਾ ਦੀ ਜ਼ਮੀਨ ਦੇ ਉੱਤੇ ਚੀਨ ਦੇ ਇੱਕ ਵਿਅਕਤੀ ਦੀ ਜ਼ਮੀਨ ਖਰੀਦਣਾ, ਮਤਲਬ ਅਮਰੀਕਾ ਦੇ ਵਿੱਚ ਜਿਹੜਾ ਦੂਜੀ ਸਭ ਤੋਂ ਵੱਧ ਜੇ ਕਿਸੇ ਕੋਲੇ ਜ਼ਮੀਨ ਆ ਤਾਂ ਉਹ ਚੀਨ ਦਾ ਵਿਅਕਤੀ ਆ। ਪਹਿਲਾਂ ਵੀ ਇਹਦੇ ਬਾਰੇ ਗੱਲਬਾਤ ਚੱਲੀ ਆ। ਤੇ ਅਮਰੀਕਨ ਪਾਸਪੋਰਟ ਪਛੜ ਗਿਆ, ਜਿਹੜੀ ਰੈਂਕਿੰਗ ਹੁੰਦੀ ਆ ਇਹਦੀ ਚੌਥੇ ਨੰਬਰ ਤੇ ਹੀ, ਹੁਣ 6ਵੇਂ ਨੰਬਰ ਤੇ ਆ ਗਿਆ। ਇਹਦਾ ਕੀ ਮਤਲਬ ਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਵਿਸ਼ਵ ਆਰਥਿਕਤਾ ਬਾਰੇ ਗੱਲਬਾਤ ਕਰਨੀ ਹੈ ਤੇ ਵਿਸ਼ਵ ਆਰਥਿਕਤਾ ਦੇ ਨਾਲ ਹੀ ਅਮਰੀਕਾ ਦੀ ਜਿਹੜੀ ਇਕਨੋਮੀ ਆ ਉਹਦੀ ਗੱਲਬਾਤ ਵੀ ਅੱਜ ਜਿਹੜੀ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦਾ ਇੱਕ ਬਿਆਨ, ਉਹਨਾਂ ਨੇ ਇੱਕ ਅਸਲ 'ਚ ਕੱਲ੍ਹ ਇੰਟਰਵਿਊ ਦਿੱਤੀ ਆ ਤੇ ਉਹ ਇੰਟਰਵਿਊ ਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਜਿਸ ਹਿਸਾਬ ਦੇ ਨਾਲ ਅਮਰੀਕਾ ਦੇ ਹਾਲਾਤ ਚੱਲਦੇ ਇਹਦੀ ਇਕਨੋਮੀ ਕ੍ਰੈਸ਼ ਕਰ ਜਾਣੀ ਆ, ਵੀ ਜਿੱਦਾਂ ਇਹਨਾਂ ਨੇ ਚਲਾਈ ਆ, ਇਹਨਾਂ ਨੇ ਦਾ ਮਤਲਬ ਆ ਕਿ ਜੋ ਬਾਈਡਨ ਡੈਮੋਕਰੈਟਸ ਨੇ ਜਿੱਦਾਂ ਇਹ ਇਕਨੋਮੀ ਚਲਾਈ ਆ ਇਹ ਕ੍ਰੈਸ਼ ਕਰ ਜਾਣੀ ਆ। ਤੇ ਉਹ ਕਹਿੰਦੇ ਫਿਰ ਮੇਰਾ ਨਾਂ ਨਾ ਲਾਇਓ ਵੀ ਜੇ ਮੈਂ ਕੱਲ੍ਹ ਨੂੰ ਜਿੱਤ ਗਿਆ ਤੇ ਮੈਂ ਪਹਿਲਾਂ ਤਾਂ ਹਜੇ ਉਮੀਦਵਾਰ ਹੀ ਨਹੀਂ ਬਣੇ, ਉਮੀਦਵਾਰ ਕੌਣ ਬਣਦਾ ਆ, ਉਮੀਦਵਾਰ ਬਣਨ ਤੋਂ ਬਾਅਦ ਉਹ ਕਹਿੰਦੇ ਜੇ ਮੈਂ ਬਣ ਗਿਆ ਤੇ ਫਿਰ ਅਗਲੇ ਸਾਲ ਮੈਨੂੰ ਬਲੇਮ ਨਾ ਕਰਿਓ ਵੀ ਇਹ ਜਿਹੜੀ ਇਕਨੋਮੀ ਡੁੱਬ ਗਈ ਆ, ਕਿਉਂਕਿ ਡੁੱਬਣੀ ਬਾਈਡਨ ਐਡਮਿਨਿਸਟ੍ਰੇਸ਼ਨ ਕਰਕੇ ਆ। ਤੇ ਜੇ ਉਹ ਕਹਿੰਦੇ ਹੁਣ ਤੱਕ ਮਾੜੀ ਮੋਟੀ ਚੱਲੀ ਗਈ ਆ, ਉਹ ਇਸ ਕਰਕੇ ਚੱਲੀ ਜਾਂਦੀ ਆ ਕਿਉਂਕਿ ਅਸੀਂ ਸਹੀ ਕੰਮ ਕਰਕੇ ਗਏ ਸੀ ਤੇ ਉਹਦੇ ਕਰਕੇ ਇਹ ਜਿਹੜੀ ਚੱਲੀ ਜਾ ਰਹੀ ਆ। ਤਾਂ ਇਸ ਕਰਕੇ ਆ ਵੀ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਅਦਰਵਾਈਜ਼ ਗਲਤ ਤਰੀਕੇ ਦੇ ਨਾਲ ਉਹ ਕਹਿੰਦੇ ਇਕਨੋਮੀ ਇਸ ਵੇਲੇ ਚੱਲ ਰਹੀ ਆ। ਤੇ ਇਹ ਇੱਕ ਇੰਟਰਵਿਊ ਜਿਹੜੀ ਇਹਨਾਂ ਨੇ ਕੀਤੀ ਹੈ, ਇੰਟਰਵਿਊ ਵੀ ਕਾਫੀ ਚਰਚਾ ਦੇ ਵਿੱਚ ਪਈ ਆ ਲਗਾਤਾਰ। ਜਦੋਂ ਗ੍ਰੇਟ ਡਿਪਰੈਸ਼ਨ ਆਇਆ ਸੀ 1929 ਦੇ ਵਿੱਚ, ਪ੍ਰੈਜ਼ੀਡੈਂਟ ਹੂਵਰ ਸੀ ਉਸ ਵੇਲੇ, ਤੇ ਇਹ ਡੋਨਲਡ ਟਰੰਪ ਹੁਣੀ ਉਹਨਾਂ ਦਾ ਵੀ ਜ਼ਿਕਰ ਕੀਤਾ ਆ ਬਈ ਇਹ ਮਤਲਬ ਇਹ ਜਿਹੜਾ ਕ੍ਰੈਸ਼ ਹੋਣ ਵਾਲੀ ਆ ਤੇ ਇਹਨੂੰ ਜਿਹੜੇ ਅਗਲੇ 12 ਮਹੀਨਿਆਂ ਦੇ ਵਿੱਚ ਜੇ ਕੁਝ ਹੋ ਜਾਂਦਾ ਆ ਤੇ ਫਿਰ ਉਹ ਕਹਿੰਦੇ ਵੀ ਮੈਂ ਨਹੀਂ ਚਾਹੁੰਦਾ ਕਿ ਮੈਂ ਵੀ ਹਰਬਰਟ ਹੂਵਰ ਬਣਾ। ਹਰਬਰਟ ਹੂਵਰ ਵਿੱਚ 1929 ਦੇ ਵਿੱਚ ਵੀ ਜਦੋਂ ਇਕਨੋਮੀ ਥੱਲੇ ਗਈ ਸੀ ਤੇ ਕਿਹਾ ਗਿਆ ਸੀ ਵੀ ਐਸੇ ਤਰੀਕੇ ਦੇ ਨਾਲ ਥੱਲੇ ਗਈ ਆ। ਤੇ ਤੁਹਾਨੂੰ ਪਤਾ ਕਿ ਇਹਦੇ ਉੱਤੇ ਦੋਵਾਂ ਪਾਰਟੀਆਂ ਦਾ, ਦੋਵਾਂ ਧਿਰਾਂ ਦਾ ਕਾਫੀ ਵੱਡਾ ਰੌਲਾ ਪਿਛਲੇ ਸਮੇਂ ਦੇ ਵਿੱਚ ਵੀ ਰਿਹਾ ਹੈ ਕਿ ਇਕਨੋਮੀ ਨੂੰ ਕਿੱਦਾਂ ਚਲਾਇਆ ਜਾਣਾ। ਦੂਜੀ ਗੱਲਬਾਤ ਜਿਹੜੀ ਆ ਉਹ ਗਲੋਬਲ ਇਕਨੋਮੀ ਦੇ ਬਾਰੇ। ਗਲੋਬਲ ਇਕਨੋਮੀ 2024 ਦੇ ਵਿੱਚ ਵੀ ਸਲੋ ਰਹਿਣੀ ਹੈ।
2 ਸਾਲ ਪਹਿਲਾਂ ਸਲੋ ਰਹੀ ਆ ਤੇ ਤੀਜਾ ਸਾਲ ਇਹ ਲਗਾਤਾਰ ਹੋ ਜਾਣਾ ਆ, ਜਦੋਂ ਇਹ ਵੀਕੈਸਟ ਹਾਫ ਡੈਕੇਡ ਕਿਹਾ ਜਾ ਰਿਹਾ, ਮਤਲਬ ਦਹਾਕਾ, ਅੱਧਾ ਦਹਾਕਾ 1990 ਤੋਂ ਬਾਅਦ ਸਭ ਤੋਂ ਸਲੋ ਜਾਂ ਸਭ ਤੋਂ ਹੌਲੀ ਜਾਂ ਸਭ ਤੋਂ ਕਮਜ਼ੋਰ ਇਕਨੋਮੀ ਵਾਲਾ ਅੱਧੇ ਦਹਾਕੇ ਦਾ ਆ ਤੀਜਾ ਸਾਲ ਹੋਣਾ 1990 ਤੋਂ ਬਾਅਦ। ਇਹ ਵਰਲਡ ਬੈਂਕ ਨੇ ਅੱਜ ਮੰਗਲਵਾਰ ਨੂੰ ਜਿਹੜੀ ਜਾਣਕਾਰੀ ਸਾਂਝੀ ਕੀਤੀ ਹੈ। ਇਹ ਵੀ ਇੱਥੇ ਧਿਆਨ ਦੇਣ ਵਾਲੀ ਗੱਲ ਆ ਕਿ ਜਿਹੜੇ ਹਾਇਰ ਇੰਟਰਸਟ ਰੇਟ ਸੀਗੇ, ਉਹਨਾਂ ਨੇ ਇਨਫਲੇਸ਼ਨ ਨੂੰ, ਮਹਿੰਗਾਈ ਨੂੰ ਅੰਡਰ ਕੰਟਰੋਲ ਲੈ ਆਉਂਦਾ ਔਰ ਇਹ ਅੰਡਰ ਕੰਟਰੋਲ, ਕਿਉਂਕਿ ਵਰਤਾਰਾ ਸਾਰੀ ਦੁਨੀਆ ਦੇ ਵਿੱਚ ਹੀ ਵਾਪਰਿਆ, ਇਕੱਲੇ ਅਮਰੀਕਾ ਦੇ ਵਿੱਚ ਨਹੀਂ ਹੋਇਆ, ਯੂਰਪ ਦੇ ਵਿੱਚ, ਯੂਕੇ ਦੇ ਵਿੱਚ, ਕੈਨੇਡਾ ਦੇ ਵਿੱਚ, ਸਾਰੇ ਥਾਵਾਂ ਦੇ ਉੱਤੇ ਇਹੀ ਹੋਇਆ। ਵਿਆਜ ਵਧਾ ਦਿੱਤੇ, ਵਿਆਜ ਵਧਾ ਕੇ ਮਹਿੰਗਾਈ ਨੂੰ ਹੌਲੀ ਹੌਲੀ ਥੱਲੇ ਲੈ ਆਂਦਾ। ਇਹਦੇ ਵਿੱਚ ਇੱਕ ਸਭ ਤੋਂ ਵੱਡਾ ਜਿਹੜਾ ਖਤਰਾ ਇਹ ਸੀ ਵੀ ਇਕਨੋਮੀ ਕ੍ਰੈਸ਼ ਹੋ ਸਕਦੀ ਸੀ, ਰਿਸੈਸ਼ਨ ਆ ਸਕਦਾ ਸੀ, ਮੰਦਵਾੜਾ ਆ ਸਕਦਾ ਸੀ, ਕੰਮਕਾਰ ਬੰਦ ਹੋ ਸਕਦੇ ਸੀ। ਜਦੋਂ ਲੋਕਾਂ ਕੋਲੇ ਪੈਸਾ ਖਰਚਣ ਦੀ ਤਾਕਤ ਹੀ ਨਹੀਂ ਰਹੀ, ਹਿੰਮਤ ਹੀ ਨਹੀਂ ਰਹੀ, ਉਹਨਾਂ ਨੂੰ ਵਿਆਜ ਹੀ ਨਹੀਂ ਦੇ ਸਕਦੇ ਉਹ, ਤੇ ਫਿਰ ਇਕਨੋਮੀ ਕ੍ਰੈਸ਼ ਕਰ ਜਾਣੀ ਸੀ। ਹੁਣ ਹੋਇਆ ਇਹ ਕਿ ਵਿਆਜ ਦਰ ਵਧਾਉਣ ਦੇ ਨਾਲ ਨਾਲ ਮਹਿੰਗਾਈ ਨੂੰ ਬਿਨਾਂ ਜਿਹੜਾ ਮੰਦਵਾੜਾ ਲਿਆਂਦਿਆਂ ਇਹਨੂੰ ਕਰ ਲਿਆ, ਪਰ ਜਿਹੜੀ ਗਲੋਬਲ ਇਕਨੋਮੀ ਆ ਉਹਨੇ ਇਸ ਸਾਲ ਵੀ ਥੱਲੇ ਰਹਿਣਾ। ਜਿਹੜੇ ਵਰਲਡ ਬੈਂਕ ਦੇ ਸਭ ਤੋਂ ਵੱਡੇ ਅਰਥ ਸ਼ਾਸਤਰੀ ਨੇ, ਇੰਦਰਮਿਤ ਗਿੱਲ ਉਹਨਾਂ ਦਾ ਨਾਂ ਆ। ਇਹ ਜਾਣਕਾਰੀ ਇੰਦਰਮਿਤ ਗਿੱਲ ਨੇ, ਜਿਹੜੇ ਟੌਪ ਇਕਨੋਮਿਸਟ ਨੇ ਵਰਲਡ ਬੈਂਕ ਦੇ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਤੇ ਬਹੁਤ ਮਹੱਤਵਪੂਰਨ ਆ ਪੂਰੀ ਦੁਨੀਆ ਦੇ ਲਈ। ਜਦੋਂ 2021 ਤੋਂ ਬਾਅਦ ਜਿਹੜੀ ਆਈ ਸੀ ਉਹ ਜਿਹੜੀ ਡੈਪਥ ਸੀਗੀ ਪੈਂਡੈਮਿਕ ਦੀ, ਵਿਸ਼ਵ ਦੇ ਵਿੱਚ ਜਿਹੜੀ ਆਰਥਿਕਤਾ ਸੀ 3% ਦੇ ਨਾਲ 2022 ਦੇ ਵਿੱਚ ਉੱਤੇ ਗਈ, ਫਿਰ ਡਿਪ ਕਰ ਗਈ ਉਹਦੇ ਤੋਂ ਬਾਅਦ 2.6% ਦੇ ਉੱਤੇ ਪਿਛਲੇ ਸਾਲ, ਤੇ ਇਹ ਮੰਨਿਆ ਜਾ ਰਿਹਾ ਵੀ ਇਹ ਹੋਰ ਥੱਲੇ ਨੂੰ ਜਾਣੀ ਆ 2.4% ਦੇ ਉੱਤੇ ਇਸ ਸਾਲ। ਤੇ ਬੈਂਕ ਨੇ ਕਿਹਾ ਕਿ ਜਿਹੜੀ ਇਹਨਾਂ ਦੀ ਜਿਹੜੀ Annual Global Economic Prospects Report ਆ, ਉਹਦੇ ਵਿੱਚ ਜਾਣਕਾਰੀ ਦਿੱਤੀ ਗਈ ਆ, ਜਿਹੜਾ ਰੇਟ ਆ 3.1% ਐਵਰੇਜ ਦਹਾਕਿਆਂ ਦੇ ਲਈ 2010 ਤੱਕ ਇਹ ਰਿਹਾ ਆ। ਤੇ ਜਿਹੜੀ ਸਲੋ ਡਾਊਨ ਆ, ਪਰ ਇਹਦੇ ਨਾਲ ਇਹ ਆ ਕਿ ਜਿਹੜੇ ਦੁਨੀਆ ਦੇ ਲੀਡਰ ਨੇ ਉਹ 2030 ਤੱਕ ਜਿਹੜੇ ਡਿਵੈਲਪਮੈਂਟਲ ਗੋਲ ਆ ਇਹਨਾਂ ਦੇ, 193 ਮੈਂਬਰ ਯੂਨਾਈਟਿਡ ਨੇਸ਼ਨ ਦੇ ਇਸ ਵੇਲੇ ਦੇਸ਼ ਨੇ ਜਿਹੜੇ, ਜਿਹਦੇ ਵਿੱਚ ਯੂਨਾਈਟਿਡ ਸਟੇਟਸ ਵੀ ਇੱਕ ਆ, ਤੇ ਜਿਨ੍ਹਾਂ ਦੇ ਉੱਤੇ 2015 ਦੇ ਵਿੱਚ ਸਹਿਮਤ ਹੋਏ ਸੀ ਵੀ ਇੱਥੇ ਤੱਕ ਡਿਵੈਲਪਮੈਂਟ ਕਰਨੀ ਆ, ਉਹ ਪੂਰੇ ਨਹੀਂ ਹੋ ਸਕਣਗੇ, ਕਿਉਂਕਿ 30 ਤੱਕ ਕਰਨ ਦਾ ਮਤਲਬ ਜੇ ਆਪਾਂ 3 ਸਾਲ ਹੀ ਲਗਾਤਾਰ ਥੱਲੇ ਨੂੰ ਜਾ ਰਹੇ ਹਾਂ ਤੇ ਆਹ ਸਾਲ ਫੇਰ ਇਹਨਾਂ ਨੇ ਕਿਹਾ ਵੀ ਥੱਲੇ ਨੂੰ ਚਲੇ ਜਾਣਾ। ਤੇ ਸਰਕਾਰ ਨੇ ਕਿਹਾ ਸੀ ਜਿਹੜੀ ਗਲੋਬਲ ਇਕਨੋਮੀ ਆ ਇਸ ਦਹਾਕੇ ਦੇ ਅੰਤ ਤੱਕ ਜਿਹੜੇ 17 ਇਹਨਾਂ ਦੇ ਏਮ ਸੀਗੇ, ਜਿਹਦੇ ਵਿੱਚ ਐਕਸਟਰੀਮ ਪਾਵਰਟੀ ਨੂੰ ਐਲੀਮੀਨੇਟ ਕਰਨਾ, ਜਿਹਦੇ ਵਿੱਚ ਗ੍ਰੀਨ ਹਾਊਸ ਗੈਸਸ ਜਿਹੜੀਆਂ ਸੀ ਉਹਨਾਂ ਨੂੰ ਅੱਧੇ ਤੱਕ ਲੈ ਆਉਣਾ, ਐਜੂਕੇਸ਼ਨ ਜਿਹੜੇ ਗਰੀਬਾਂ ਦੇ ਲਈ ਤੇ ਜਿਹੜੇ ਜਿਹੜੇ ਉਹਨਾਂ ਦੇ ਲਈ ਤੇ ਕਰਨੀ ਤੇ ਜਿਹੜੀ ਭੁੱਖ ਆ, ਹੰਗਰ ਆ, ਉਹਨੂੰ ਬਾਹਰ ਕਰਨਾ ਸ਼ਾਮਲ ਸੀ। ਸੋ ਜਿੱਥੇ ਇਹ ਇਕਨੋਮੀ ਸਲੋ ਹੋਣ ਦਾ ਮਤਲਬ ਇੱਕ ਦੇਸ਼ ਲਈ ਵੱਖਰਾ ਹੋ ਸਕਦਾ, ਪਰ 193 ਦੇਸ਼ ਜਿਹੜੇ ਯੂਨਾਈਟਿਡ ਨੇਸ਼ਨਸ ਦੇ ਵਿੱਚ ਆਉਂਦੇ ਆ, ਉਹਨਾਂ ਨੇ ਜਿਹੜੀਆਂ ਸੌਹਾਂ ਖਾਧੀਆਂ ਆ ਕਿ ਆਪਾਂ 2030 ਤੱਕ ਆਹ ਕੰਮ ਕਰ ਦੇਣੇ, ਉਹ ਨਹੀਂ ਹੋਣੇ। ਨਾ ਤਾਂ ਗਰੀਬੀ ਹਟਣੀ ਹੈ, ਨਾ ਹੀ ਇਹਨਾਂ ਐਕਸਟਰੀਮ ਪਾਵਰਟੀ, ਗਰੀਬੀ ਤਾਂ ਨਹੀਂ ਹਟਣੀ, ਐਕਸਟਰੀਮ ਪਾਵਰਟੀ ਹਟ ਜਾਂਦੀ, ਉਹ ਵੀ ਨਹੀਂ ਹਟਣੀ, ਨਾ ਗ੍ਰੀਨ ਹਾਊਸ ਗੈਸਸ ਕੱਟ ਹੋਣੀਆਂ ਉੱਥੇ ਤੱਕ, ਅੱਧ ਤੱਕ ਇਹਨਾਂ ਨੇ ਕਿਹਾ ਸੀ, ਨਾ ਹੀ ਗਰੀਬਾਂ ਦੀ ਜਿਹੜੀ ਵਿੱਦਿਆ ਦਾ ਕੋਈ ਓਨਾ ਵੱਡਾ ਹੱਲ ਹੋਣਾ ਤੇ ਨਾ ਹੀ ਭੁੱਖ ਨੂੰ ਜਿਹੜਾ ਜ਼ੀਰੋ ਕੀਤਾ ਜਾ ਸਕਦਾ। ਸੋ ਇਹ ਦੱਸਿਆ ਜਾ ਰਿਹਾ ਕਿ ਇਕਨੋਮੀ ਦੇ ਉੱਤੇ ਵੱਖ-ਵੱਖ ਵਿਦਵਾਨ ਔਰ ਵਰਲਡ ਬੈਂਕ ਤੋਂ ਇਹ ਗੱਲਬਾਤ ਆਉਣੀ ਇਹ ਬਹੁਤ ਵੱਡੀ ਗੱਲ ਆ। ਤੇ ਦੁਨੀਆ ਦੀ ਜਿਹੜੀਆਂ ਡਿਵੈਲਪਿੰਗ ਕੰਟਰੀਜ਼ ਆ, ਉਹ ਬੈਂਕ ਜਿਹੜੇ ਇਹ ਬੈਂਕ ਆਫ ਵਰਲਡ ਬੈਂਕ ਨੇ ਇਹ ਵੀ ਦੱਸਿਆ ਆ ਕਿ 1/4, 25% ਜਿਹੜੇ ਡਿਵੈਲਪਿੰਗ ਕੰਟਰੀਜ਼ ਦੇ ਵਿੱਚ ਲੋਕ ਨੇ, ਉਹ ਜਿੰਨੇ ਪੈਂਡੈਮਿਕ ਤੋਂ ਪਹਿਲਾਂ ਗਰੀਬ ਸੀ, ਹੁਣ ਉਹ ਤੋਂ ਵੀ ਜ਼ਿਆਦਾ ਗਰੀਬ ਹੋ ਗਏ ਆ। ਜਦੋਂ ਵੱਡੀ ਪਿਕਚਰ ਦੇ ਵਿੱਚ ਉਹ ਕਹਿੰਦੇ ਦੇਖਦੇ ਆ ਤੇ ਇਹ ਬਹੁਤੀ ਸੋਹਣੀ ਤਸਵੀਰ ਨਹੀਂ ਨਜ਼ਰ ਆਉਂਦੀ। ਬੈਂਕ ਦੇ ਜਿਹੜੇ ਡਿਪਟੀ ਚੀਫ ਇਕਨੋਮਿਸਟ ਨੇ, ਉਹਨਾਂ ਨੇ ਇਹ ਗੱਲਬਾਤ ਦੱਸੀ ਆ ਕਿ ਬੈਂਕ ਹਜੇ ਵੀ ਪ੍ਰੋਗਰੈਸ ਇਹਨੂੰ ਕਰ ਰਿਹਾ ਕਿ ਘੱਟੋ ਘੱਟ ਇਹਨਾਂ ਨੇ ਮਹਿੰਗਾਈ ਕੰਟਰੋਲ ਕਰ ਲਈ, ਸਪਲਾਈ ਚੇਨ ਜਿਹੜੀ ਆ ਉਹਨੂੰ ਥੋੜ੍ਹਾ ਜਿਹਾ ਠੀਕ ਠਾਕ ਕਰ ਲਿਆ, ਪਰ ਜਿਹੜੇ ਕੀਮਤਾਂ ਨੇ ਹਜੇ ਵੀ ਵਧਣਗੀਆਂ। ਜਿਸ ਤਰ੍ਹਾਂ ਫੈਡਰਲ ਰਿਜ਼ਰਵ ਨੇ ਕਿਹਾ ਸੀ ਕਿ ਇਹ ਜਿਹੜਾ ਇਸ ਸਾਲ ਦੇ ਵਿੱਚ ਤੇ ਹੌਲੀ ਹੌਲੀ ਜਿਹੜੀ ਇਕਨੋਮੀ ਠੀਕ ਹੋਊਗੀ, ਪਰ ਆਹ ਸਾਲ ਵੀ ਇੱਕ ਸਲੋ ਇਕਨੋਮੀ ਦੇ ਵਿੱਚ ਗਿਣਿਆ ਜਾ ਰਿਹਾ। ਅਗਲੀ ਗੱਲਬਾਤ ਦੋਸਤੋ, ਯੂਨਾਈਟਿਡ ਏਅਰਲਾਈਨ ਦੇ ਵਿੱਚ ਲੂਜ਼ ਬੋਲਟ ਸੀਗੇ ਇਹਨਾਂ ਦੇ ਬੋਇੰਗ ਜੈਟਸ ਦੇ ਵਿੱਚ, ਜਹਾਜ਼ਾਂ ਦੇ ਵਿੱਚ ਦਰਵਾਜ਼ਿਆਂ ਦੇ ਉੱਤੇ ਜਿਹੜੇ ਨਟ ਤੇ ਬੋਲਟ ਹੁੰਦੇ ਆ, ਉਹ ਬੋਲਟ ਢਿੱਲੇ ਸੀ। ਹੋਇਆ ਕੀ ਅਸਲ ਦੇ ਵਿੱਚ ਕਿ 100 ਅਲਾਸਕਾ ਤੇ ਯੂਨਾਈਟਿਡ ਪਲੇਨਜ਼ ਉਹਨਾਂ ਦੀ ਇੰਸਪੈਕਸ਼ਨ ਕੀਤੀ ਗਈ ਉਦੋਂ ਜਦੋਂ ਬਿਲਕੁਲ ਹਵਾ ਦੇ ਵਿੱਚ ਪਿਛਲੇ ਹਫਤੇ ਜਿਹੜੇ ਕੁਝ ਬੋਲਟ ਸੀਗੇ ਉਹਨਾਂ ਨੂੰ ਐਡੀਸ਼ਨਲੀ ਟਾਈਟ ਕਰਨਾ ਪਿਆ ਜਾਂ ਉਹਨਾਂ ਦੇ ਵਿੱਚ ਟਾਈਟਨਿੰਗ ਦੀ ਪ੍ਰੋਬਲਮ ਆ ਗਈ। ਇਹਦਾ ਮਤਲਬ ਕੀ ਸੀ ਕਿ ਸਵਾਲ ਬਹੁਤ ਵੱਡਾ ਪੈਦਾ ਹੋ ਗਿਆ ਕਿ ਕੀ ਇਹ ਸਿਸਟੈਮਿਕ ਪ੍ਰੋਬਲਮ ਆ ਬਹੁਤ ਵੱਡੀ ਬੋਇੰਗ 737 ਮੈਕਸ 9 ਜੈਟ ਦੇ ਵਿੱਚ ਵੀ, ਜਾਂ ਤਾਂ ਹੈਗਾ ਵੀ ਇੱਕ ਅੱਧੇ ਜਹਾਜ਼ ਦੇ ਵਿੱਚ ਹੀ ਇਹ ਗਲਤੀ ਹੋ ਗਈ, ਪਰ ਜਹਾਜ਼ ਦੇ ਵਿੱਚ ਗਲਤੀ ਕਿਵੇਂ ਹੋ ਜਾਵੇ? ਜਿਹੜੇ ਔਰ ਕਈ ਸੈਂਕੜੇ ਜਿਹੜੀਆਂ ਫਲਾਈਟਾਂ ਸੀ ਉਹਨਾਂ ਨੂੰ ਕੈਂਸਲ ਕਰਨਾ ਪਿਆ ਕੱਲ੍ਹ, ਕਿਉਂਕਿ ਇੰਸਪੈਕਸ਼ਨ ਉਹਦੀ ਲਗਾਤਾਰ ਕੀਤੀ ਜਾਣੀ ਸੀ ਵੀ ਨੁਕਸ ਕਿੱਥੇ ਆ। ਯੂਨਾਈਟਿਡ ਏਅਰਲਾਈਨ ਨੇ ਕੱਲ੍ਹ ਕਿਹਾ ਕਿ ਜਿਹੜੀ ਪ੍ਰੀਲਿਮਿਨਰੀ ਇੰਸਪੈਕਸ਼ਨ ਆ ਗਰਾਊਂਡਡ ਬੋਇੰਗ 737 ਮੈਕਸ 9 ਪਲੇਨਸ ਦੀ, ਉਹਦੇ ਵਿੱਚ ਲੂਜ਼ ਬੋਲਟ ਸੀਗੇ। ਤੇ ਦੂਜਾ ਇਸ਼ੂ ਇਹਦੇ ਵਿੱਚ ਸੀਗਾ ਕਿ ਕੁਝ ਪਾਰਟ ਏਅਰਕ੍ਰਾਫਟ ਦੇ ਜਿਹੜੇ ਫੇਲ ਹੋਏ ਆ ਅਲਾਸਕਾ ਏਅਰਲਾਈਨ ਦੀ ਫਲਾਈਟ ਦੇ ਉੱਤੇ ਜਿਹੜਾ ਪੋਰਟਲੈਂਡ ਦੇ ਵਿੱਚ ਪਿਛਲੇ ਹਫਤੇ, ਤੇ ਉਹਨੇ ਕਈ ਚਿੰਤਾਵਾਂ ਪੈਦਾ ਕਰ ਦਿੱਤੀਆਂ ਵੀ ਕਿਤੇ ਇਹਦੇ ਨਾਲ, ਜੈਟਲਾਈਨਰ ਦੇ ਨਾਲ ਸਿਸਟੈਮਿਕ ਪ੍ਰੋਬਲਮ ਤਾਂ ਨਹੀਂ, ਵੀ ਵੱਡੀ ਸਾਰੇ ਜਹਾਜ਼ਾਂ ਦੇ ਵਿੱਚ ਹੀ ਕਿਤੇ ਸਮੱਸਿਆ ਤਾਂ ਨਹੀਂ ਆਈ, ਜਾਂ ਇਹ ਕੰਪਨੀ ਜਿਹੜੀ ਜਹਾਜ਼ ਬਣਾ ਰਹੀ ਇਹਦੇ ਵਿੱਚ ਹੀ ਕਿਤੇ ਕੋਈ ਗੜਬੜ ਤਾਂ ਨਹੀਂ ਹੋਈ। ਕੁਝ ਕੇਸਸ ਦੇ ਵਿੱਚ ਜਿਹੜੇ ਬੋਲਟ ਸੀਗੇ ਉਹਨਾਂ ਨੂੰ ਹੋਰ ਟਾਈਟ ਕੀਤੇ ਜਾਣਾ ਚਾਹੀਦਾ ਸੀ। ਜਿਹੜੇ ਕੈਰੀਅਰ ਆ ਉਹਨਾਂ ਨੇ ਇਹ ਕਿਹਾ ਕਿ ਇਨਸਪੈਕਸ਼ਨ ਤੋਂ ਬਾਅਦ 100 ਤੋਂ ਜ਼ਿਆਦਾ ਅਲਾਸਕਾ ਤੇ ਯੂਨਾਈਟਿਡ ਪਲੇਨਸ ਜਿਹੜੇ ਕਿ ਬੋਇੰਗ ਨੇ ਬਣਾਏ ਆ, ਉਹਨਾਂ ਦਾ ਇਹ ਜਿਹੜੀ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਆ, ਉਹਨਾਂ ਨੇ ਇਹ ਆਰਡਰ ਦਿੱਤਾ ਸੀ ਵੀ ਇਹਨੂੰ ਚੈੱਕ ਕੀਤਾ ਜਾਵੇ। ਇਹ ਕਿਉਂ ਆਰਡਰ ਦਿੱਤਾ ਸੀ? ਕਿਉਂਕਿ ਇੱਕ ਡੋਰ ਦੇ ਪਲੱਗ ਹਵਾ ਦੇ ਵਿੱਚ ਹੀ ਉੜ ਗਏ ਸੀ ਅਲਾਸਕਾ ਦੀ ਜੈਟ ਦੇ ਮਿਡ ਫਲਾਈਟ ਦੇ ਵਿੱਚ ਸ਼ੁੱਕਰਵਾਰ ਨੂੰ, ਤੇ ਉਹਦੇ ਵਿੱਚ ਕੁਝ ਸੱਟਾਂ ਵੀ ਲੱਗੀਆਂ ਸੀ, ਤੇ ਉਹ ਇੱਕ ਕਿਸੇ ਬੰਦੇ ਦੇ ਬੈਕਯਾਰਡ ਦੇ ਵਿੱਚੋਂ ਬੋਲਟ ਲੱਭੇ ਸੀ, ਉਹ ਸਾਇੰਟਿਸਟ ਸੀ। ਇਹਦੇ ਨਾਲ ਹੋਇਆ ਇਹ ਸੀ ਕਿ ਜਿਹੜਾ ਇਹ ਬੋਇੰਗ ਆ, ਇਹਦੇ ਉੱਤੇ ਸਵਾਲ ਉੱਠਣ ਲੱਗ ਪਿਆ ਸੀ ਕਿ ਇਹਦੀ ਆਪਣੀ ਇਹਨੂੰ ਰੈਪੂਟੇਸ਼ਨ ਦੁਬਾਰਾ ਕਿਸ ਤਰ੍ਹਾਂ ਦਾ ਨਾਲ ਬਣਾਉਣੀ ਪਊਗੀ। ਪਹਿਲਾਂ ਵੀ ਦੋ ਕ੍ਰੈਸ਼ ਹੋਏ ਸੀ ਜਿਹਦੇ ਵਿੱਚ 346 ਲੋਕਾਂ ਦੀ ਮੌਤ ਹੋ ਗਈ ਸੀ ਕਈ ਸਾਲ ਪਹਿਲਾਂ, ਤੇ ਇਨਵੈਸਟੀਗੇਸ਼ਨ ਜਦੋਂ ਹੋਈਆਂ ਸੀ ਉਹਦੇ ਵਿੱਚ ਜਿਹੜਾ ਇਹਦਾ ਆਟੋਮੇਟਿਡ ਸਿਸਟਮ ਸੀ ਪਲੇਨ ਦਾ, ਉਹਦੇ ਵਿੱਚ ਕਿਤੇ ਨਾ ਕਿਤੇ ਕੁਝ ਨੁਕਸ ਲੱਭਿਆ ਸੀ। ਹੁਣ ਜਿਹੜਾ ਸ਼ੁੱਕਰਵਾਰ ਨੂੰ ਇਨਸੀਡੈਂਟ ਹੋਇਆ ਸੀ, ਇਹਦੇ ਨਾਲ ਕੋਈ ਮੌਤ ਨਹੀਂ ਹੋਈ, ਭਾਵੇਂ ਕਿ ਕੁਝ ਪੀਸ ਸੀਗੇ ਜਿਹੜੇ ਇਹਦੇ ਟੁੱਟੇ, ਉਹਦੇ ਮਤਲਬ ਹਵਾ ਦੇ ਵਿੱਚ ਹੀ ਟੁੱਟ ਕੇ ਜਹਾਜ਼ ਦੇ, ਤੇ ਪੈਸੰਜਰ ਜਿਹੜੇ ਬਿਲਕੁਲ ਓਪਨ ਏਅਰ ਨੂੰ ਐਕਸਪੋਜ਼ ਹੋ ਗਏ ਸੀ। ਤੇ ਨੈਸ਼ਨਲ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਆ, ਉਹਨਾਂ ਨੇ ਇਹਦੀ ਇਨਵੈਸਟੀਗੇਸ਼ਨ ਕੀਤੀ ਸੀ ਵੀ ਇਹਦਾ ਹੋਇਆ ਕੀ, ਕਾਜ਼ ਕੀ ਹੋਇਆ, ਵੀ ਇਹ ਇਸ ਤਰ੍ਹਾਂ ਕਿਉਂ ਹੋ ਗਿਆ। ਤੇ ਡੋਰ ਦੇ ਜਿਹੜੇ ਪਲੱਗ ਸੀਗੇ ਉਹ ਕਿਤੇ ਚਲੇ ਗਏ ਸੀ, ਤੇ ਉਹ ਮੁੜ ਕੇ ਜਿਹੜੇ ਉਹ ਇੱਕ ਸਕੂਲ ਟੀਚਰ ਦੇ ਬੈਕ, ਸਾਇੰਟਿਸਟ ਦੀ ਮਾਫੀ ਚਾਹੁੰਦਾ, ਸਕੂਲ ਟੀਚਰ, ਮੈਂ ਪਹਿਲਾਂ ਸਾਇੰਟਿਸਟ ਕਹਿ ਗਿਆ, ਸਕੂਲ ਟੀਚਰ ਦੇ ਬੈਕਯਾਰਡ ਦੇ ਉੱਤੇ ਜਾ ਕੇ ਇਹ ਡਿੱਗ ਪਏ ਸੀ। ਸੋ ਇਹਦੇ ਤੋਂ ਬਾਅਦ ਹੁਣ ਜਿਹੜੀ ਸਮੱਸਿਆ ਹੋਰ ਪੈਦਾ ਹੋਈ ਆ ਵੀ ਜਿੰਨਾ ਫਿਰ ਫਲਾਈਟਸ ਕੈਂਸਲ ਹੋਈਆਂ ਤੇ ਸੇਫਟੀ ਦਾ ਕੰਸਰਨ ਹੋਇਆ, ਇਹ ਇੱਕ ਬਹੁਤ ਵੱਡਾ ਸਵਾਲ ਆ ਜਿਹੜਾ ਦਾ ਔਰ ਜਿਹੜੀ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਗਰਾਊਂਡਿੰਗ ਆਰਡਰ ਦਿੱਤੇ ਗਏ ਇਹਨਾਂ ਬੋਇੰਗ 737 ਮੈਕਸ 9s ਨੂੰ, ਤਾਂ ਉਹਦਾ ਫਿਰ ਕੁਦਰਤੀ ਸੀ ਵੀ ਯਾਤਰੀਆਂ ਦੇ ਉੱਤੇ ਵੀ ਅਸਰ ਪੈਣਾ ਸੀ। ਸੈਟਰਡੇ ਨੂੰ ਕਈ ਸੈਂਕੜੇ ਫਲਾਈਟਾਂ ਕੈਂਸਲ ਹੋਈਆਂ ਕਿਉਂਕਿ ਏਅਰਕ੍ਰਾਫਟ ਇੰਸਪੈਕਸ਼ਨ ਲਗਾਤਾਰ ਜਾਰੀ ਰਹੀ। ਜਿਹੜੀ FAA ਦੇ ਆ, ਇਹਨਾਂ ਨੇ ਡਾਇਰੈਕਟਿਵ ਸੀਗੇ ਕਿ ਜਿਹੜਾ ਇਹ ਇੱਕ ਮਤਲਬ ਇਹ ਐਕਸੀਡੈਂਟ ਹੋਇਆ ਫਰਾਈਡੇ ਨਾਈਟ ਨੂੰ ਤੇ ਇਹਦਾ ਸੈਕਸ਼ਨ ਪਲੇਨ ਦਾ ਰਿਪ ਆਫ ਹੋ ਗਿਆ ਫਲਾਈਟ ਦੇ ਅੱਧ ਦੇ ਵਿੱਚ, ਤੇ ਪੂਰੇ ਦਾ ਪੂਰਾ ਮਤਲਬ ਇੱਕ ਹੋਲ ਹੋ ਗਿਆ ਇੱਕ ਸਾਈਡ ਤੋਂ ਏਅਰਕ੍ਰਾਫਟ ਦੇ। ਉਹਦੇ ਤੋਂ ਬਾਅਦ 171 ਪਲੇਨਸ ਜਿਹੜੇ ਆ ਆਪਰੇਟ ਕੀਤੇ ਜਾ ਰਹੇ ਏਅਰਲਾਈਨਸ ਦੁਆਰਾ, ਅਲਾਸਕਾ ਤੇ ਯੂਨਾਈਟਿਡ ਦੁਆਰਾ, ਉਹਦੇ ਉੱਤੇ ਇਹਦਾ ਅਸਰ ਪਿਆ ਦੱਸਿਆ ਗਿਆ। ਕੱਲ ਵੀ ਏਅਰਲਾਈਨ ਨੇ ਜਦੋਂ ਇੰਸਪੈਕਸ਼ਨ ਕੀਤੀ ਆ ਇਹਨਾਂ ਜਹਾਜ਼ਾਂ ਦੀ, ਤੇ ਜਿਹੜੀਆਂ ਇੱਕ ਜਹਾਜ਼ ਦੇ ਉੱਤੇ ਇਹਨਾਂ ਨੂੰ ਇੰਸਪੈਕਸ਼ਨ ਕਰਨ ਦੇ ਵਿੱਚ 4 ਤੋਂ 8 ਘੰਟੇ ਲੱਗੇ ਆ। ਜਿਹੜੀ ਟਰੈਕਿੰਗ ਸਾਈਟ ਆ ਫਲਾਈਟ ਅਵੇਅਰ, ਅਲਾਸਕਾ ਤੇ ਜਿਹੜੀ ਯੂਨਾਈਟਿਡ ਆ, ਇਹਨਾਂ ਨੇ US ਦੇ ਵਿੱਚ ਜਿਹੜੀਆਂ ਕਿੰਨੀਆਂ ਫਲਾਈਟਸ ਜਿਹੜੀਆਂ ਕੈਂਸਲ ਕੀਤੀਆਂ। ਸੋਮਵਾਰ ਕੱਲ ਬਾਅਦ ਦੁਪਹਿਰ ਤੱਕ ਅਲਾਸਕਾ ਨੇ 150 ਤੋਂ ਜ਼ਿਆਦਾ ਫਲਾਈਟਾਂ ਜਿਹੜੀਆਂ ਕੈਂਸਲ ਕੀਤੀਆਂ, ਤੇ 150 ਦਾ ਮਤਲਬ ਇਹ ਆ ਕਿ ਇਹਨਾਂ ਦਾ ਲਗਭਗ 20% ਦੇ ਕਰੀਬ। ਤੇ ਯੂਨਾਈਟਿਡ ਨੇ ਇਹ ਕਿਹਾ ਕਿ ਸੋਮਵਾਰ ਨੂੰ ਇਹਨਾਂ ਨੇ 200 ਮੈਕਸ 9 ਫਲਾਈਟਸ ਜਿਹੜੀਆਂ ਇਹ ਕੈਂਸਲ ਕੀਤੀਆਂ। ਸੋ ਇਹਦਾ ਇੱਕ ਤੇ ਜਹਾਜ਼ਾਂ ਦੇ ਬੋਲਟ ਢਿੱਲੇ, ਤੇ ਦੂਜਾ ਉਹਦੇ ਤੋਂ ਬਾਅਦ ਇੰਸਪੈਕਸ਼ਨ, ਤੇ ਇੰਸਪੈਕਸ਼ਨ ਤੋਂ ਬਾਅਦ ਫਿਰ ਅਸਰ ਜਿਹੜਾ ਉਹਦਾ ਯਾਤਰੀਆਂ ਦੇ ਉੱਤੇ ਪਿਆ, ਉਹ ਇੱਕ ਬਹੁਤ ਵੱਡੀ ਚਿੰਤਾ ਵਾਲੀ ਗੱਲਬਾਤ। ਅਗਲੀ ਗੱਲਬਾਤ ਦੋਸਤੋ ਪੋਲਿਊਸ਼ਨ ਦੇ ਨਾਲ ਸੰਬੰਧਿਤ ਆ। ਕਈ ਸੈਂਕੜੇ, ਮਤਲਬ ਸੈਂਕੜੇ ਨਹੀਂ, ਅਸਲ ਦੇ ਵਿੱਚ ਹਜ਼ਾਰਾਂ ਹੀ ਮਾਈਕਰੋਸਕੋਪਿਕ ਪੀਸਸ ਆਫ ਪਲਾਸਟਿਕ, ਮਤਲਬ ਪਲਾਸਟਿਕ ਦੇ ਬਹੁਤ ਬਰੀਕ ਬਰੀਕ ਕਣ, ਜਦੋਂ ਤੁਸੀਂ ਬੋਤਲ ਵਾਲਾ ਪਾਣੀ ਪੀਂਦੇ ਤੁਹਾਡੇ ਅੰਦਰ ਚਲੇ ਜਾਂਦੇ ਆ। ਇਹ ਗੱਲਬਾਤ ਅਮਰੀਕਾ ਦੇ ਵਿਗਿਆਨੀ ਕਹਿ ਰਹੇ ਆ। ਤੇ ਇਹਦੇ ਨਾਲ ਫਿਰ ਇਹਦੀਆਂ ਇੰਪਲੀਕੇਸ਼ਨਸ ਹਿਊਮਨ ਹੈਲਥ ਦੇ ਉੱਤੇ ਕੀ ਹੁੰਦੀਆਂ, ਵੀ ਚਾਹੇ ਉਹ ਕੈਂਸਰ ਹੋਵੇ ਤੇ ਚਾਹੇ ਕੁਝ ਹੋਰ ਹੋਵੇ। ਇਹ ਇੱਕ ਨਵਾਂ ਪੇਪਰ ਰਿਲੀਜ਼ ਕੀਤਾ ਗਿਆ ਕੱਲ ਸੋਮਵਾਰ ਨੂੰ। ਜਿਹੜੀ ਨੈਸ਼ਨਲ ਅਕੈਡਮੀ ਆਫ ਸਾਇੰਸ ਆ, ਉਹਨਾਂ ਨੇ ਕਿਹਾ ਕਿ 2,40,000 ਪਾਰਟੀਕਲ ਐਵਰੇਜ 1 ਲੀਟਰ ਬੋਟਲ ਵਾਟਰ ਦੇ ਵਿੱਚ ਹੁੰਦੇ ਆ। ਇਹਨੂੰ ਨੈਨੋ ਪਲਾਸਟਿਕਸ ਕਹਿੰਦੇ ਆ। ਪਾਰਟੀਕਲ ਮਤਲਬ ਜਿਹੜੇ 1 ਮਾਈਕਰੋਮੀਟਰ ਤੋਂ ਵੀ ਛੋਟੇ ਹੁੰਦੇ ਆ। 1 ਮਾਈਕਰੋਮੀਟਰ ਦਾ ਮਤਲਬ ਹੈਗਾ ਆ ਕਿ ਜਿੰਨਾ ਮਨੁੱਖ ਦੇ ਆ ਵਾਲ ਹੁੰਦਾ ਹੈ ਨਾ, ਵਾਲ ਦਾ 70 ਗੁਣਾ ਇਹ ਤੋਂ ਪਤਲੇ, ਮਤਲਬ 70 ਗੁਣਾ ਛੋਟੇ। ਇਹਦਾ ਤੁਸੀਂ ਲਾ ਲਓ ਵੀ ਉਹਦੀ ਚੌੜਾਈ ਇਹ ਕਿੰਨੇ ਕੁ ਛੋਟੇ ਹੋਣਗੇ। ਤੇ ਇਦਾਂ ਦੇ 2,40,000 ਪਾਰਟੀਕਲ ਤੁਹਾਡੇ ਅੰਦਰ ਚਲੇ ਜਾਂਦੇ ਆ ਜੇ ਤੁਸੀਂ 1 ਲੀਟਰ ਪਾਣੀ ਬੋਟਲ ਵਾਲਾ ਪੀ ਲੈਂਦੇ ਆ। ਪਿਛਲੇ ਕਈ ਸਾਲਾਂ ਤੱਕ ਸਾਇੰਟਿਸਟ ਇਹ ਮਾਈਕਰੋਪਲਾਸਟਿਕ ਦੇ ਉੱਤੇ ਕੰਮ ਕਰਦੇ ਆ ਰਹੇ ਆ। ਮਾਈਕਰੋਪਲਾਸਟਿਕ ਦਾ ਮਤਲਬ ਇਹ ਆ, ਪਲਾਸਟਿਕਸ ਦਾ ਮਤਲਬ ਇਹ ਆ ਕਿ ਜਿਹੜੇ ਪਲਾਸਟਿਕ ਦੇ ਪੀਸਸ, ਉਹ ਪੀਸਸ ਜਿਹੜੇ 1 ਮਾਈਕਰੋਮੀਟਰ ਤੋਂ ਲੈ ਕੇ ਅੱਧਾ ਸੈਂਟੀਮੀਟਰ ਲੈਂਥ ਤੱਕ ਵੀ ਚਲੇ ਜਾਂਦੇ ਆ। ਤੇ ਲਗਭਗ, ਅੱਛਾ, ਇਹ ਇਸ ਗੱਲ ਕਰਕੇ ਨਹੀਂ ਵੀ ਪਾਣੀ ਬੋਟਲ ਵਾਲੇ ਪਾਣੀ ਦੇ ਵਿੱਚ ਹੀ, ਇਹ ਹਰ ਜਗ੍ਹਾ ਹੀ ਆ। ਜਿਹੜੇ ਮਾਈਕਰੋ ਪਲਾਸਟਿਕਸ ਆ, ਇਹ ਹਰ ਜਗ੍ਹਾ ਹੀ ਆ, ਕਿਤੇ ਵੀ ਤੁਹਾਨੂੰ ਇਹ ਮਿਲ ਜਾਂਦੇ ਆ। ਈਵਨ ਤੁਸੀਂ ਅਨਕਵਰਡ ਜਿਹੜੀ ਡੈਪਥ ਓਸ਼ੀਅਨ ਦੇ ਥੱਲੇ ਤਲ ਦੇ ਉੱਤੇ, ਸਮੁੰਦਰ ਦੇ, ਐਟਲਾਂਟਿਕ ਸੀ ਦੀ ਉਹ ਜੰਮੀ ਬਰਫ਼ ਦੇ ਵਿੱਚ, ਮਤਲਬ ਹਿਊਮਨ ਪਲਸੈਂਟਾ ਦੇ ਵਿੱਚ, ਕੁੱਖ ਦੇ ਵਿੱਚ ਔਰਤ ਦੇ ਜਿੱਥੇ ਪੈਦਾ ਹੁੰਦੇ, ਜਿੱਥੋਂ ਅਸੀਂ ਲਾਂਡਰੀ ਮਸ਼ੀਨ ਦੇ ਵਿੱਚ, ਸੋਇਲ ਦੇ ਵਿੱਚ, ਵਾਈਲਡ ਲਾਈਫ ਦੇ ਵਿੱਚ, ਮਾਈਕਰੋ ਪਲਾਸਟਿਕ ਜਿਹੜਾ ਤੁਸੀਂ ਰੋਟੀ ਪਾਣੀ ਖਾ ਰਹੇ ਆ ਉਹਦੇ ਵਿੱਚ ਵੀ ਹੈ, ਜਿਹੜਾ ਤੁਸੀਂ ਪਾਣੀ ਪੀ ਰਹੇ ਆ ਉਹਦੇ ਵਿੱਚ ਵੀ ਹੈ। 2018 ਦੇ ਵਿੱਚ ਸਾਇੰਟਿਸਟ ਨੇ ਇਹ ਡਿਸਕਵਰ ਕੀਤਾ ਸੀ ਕਿ ਇੱਕ ਸਿੰਗਲ ਬੋਟਲ ਆਫ ਵਾਟਰ ਦੇ ਵਿੱਚ ਲਗਭਗ ਐਵਰੇਜ 325 ਪੀਸਿਸ ਆਫ ਮਾਈਕਰੋਪਲਾਸਟਿਕ ਹੁੰਦੇ ਆ। ਜੇ ਉਦੋਂ 325 ਪੀਸਿਸ ਕਿਹਾ ਸੀ ਤੇ ਹੁਣ ਇਹਨਾਂ ਨੇ ਜਿਹੜੇ ਦੇਖ ਲਓ ਤੁਸੀਂ ਕਿੰਨੇ ਲੱਖ ਗੁਣਾ ਜ਼ਿਆਦਾ ਇਹਦੇ ਵਿੱਚ ਗਿਣਤੀ ਵੱਧ ਚੁੱਕੀ ਹੈ। ਜਿਹੜੇ ਰਿਸਰਚਰਸ ਨੇ ਕੋਲੰਬੀਆ ਯੂਨੀਵਰਸਿਟੀ ਦੇ ਵਿੱਚ, ਉਹਨਾਂ ਨੇ ਹੁਣ ਆਇਡੈਂਟੀਫਾਈ ਇਹ ਕੀਤਾ ਆ ਕਿ ਜਿਹੜਾ ਇਹ ਨੈਨੋ ਪਲਾਸਟਿਕ ਦਾ ਜਿਹੜਾ ਖਤਰਾ ਆ, ਉਹ ਬਹੁਤ ਜ਼ਿਆਦਾ ਹੋ ਗਿਆ। ਮਾਈਕਰੋਪਲਾਸਟਿਕ ਹਿਊਮਨ ਹੈਲਥ ਦੇ ਵਿੱਚ ਜਾ ਕੇ ਜੋ ਕੁਝ, ਮਤਲਬ ਪਲਾਸਟਿਕ ਹੀ ਅੰਦਰ ਜਾ ਰਹੀ ਹੈ, ਬਹੁਤ ਛੋਟੀ ਜਾ ਰਹੀ, ਜਾ ਤੇ ਰਹੀ ਹੈ ਨਾ, ਜਿਹੜੀ ਨੈਨੋ ਪਲਾਸਟਿਕਸ ਆ ਉਹ ਬਹੁਤ ਜ਼ਿਆਦਾ ਖਤਰਨਾਕ ਇਸ ਵੇਲੇ ਹੋ ਰਹੀ ਹੈ ਜਦੋਂ ਹਿਊਮਨ ਬਾਡੀ ਦੇ ਅੰਦਰ ਜਾ ਰਹੀ ਹੈ। ਸਾਇੰਟਿਸਟ ਨੇ ਇਹ ਵੀ ਦੇਖਿਆ ਕਿ ਮਾਈਕਰੋਪਲਾਸਟਿਕ ਟੈਪ ਵਾਟਰ ਦੇ ਵਿੱਚ ਵੀ ਹੈ, ਪਰ ਉਹਦੇ ਚ ਅਮਾਉਂਟ ਥੋੜੀ ਹੈ। ਜਿਹੜੇ ਇਹਦੇ ਕੁਝ ਪ੍ਰੋਫੈਸਰ ਨੇ, ਸਾਇੰਟਿਸਟ ਨੇ ਉੱਥੇ, ਉਹ ਇਹਦੇ ਉੱਤੇ ਖੋਜ ਕਰ ਰਹੇ ਆ ਤੇ ਉਹਨਾਂ ਨੇ ਦੱਸਿਆ ਕਿ ਲਗਾਤਾਰ ਜਿਹੜੀ ਸਕਿਨ ਆ ਲਗਾਤਾਰ ਉਹ ਸ਼ੈੱਡ ਹੋ ਰਹੀ ਆ, ਝੜ ਰਹੀ ਆ ਇੱਕ ਤਰ੍ਹਾਂ ਦੇ ਨਾਲ, ਤੇ ਇਹ ਉਸੇ ਤਰੀਕੇ ਦੇ ਨਾਲ ਹੀ ਜਿਹੜੀਆਂ ਪਲਾਸਟਿਕ ਆਈਟਮਸ ਆ ਉਹਦੇ ਤੇ ਵੀ ਇਹੀ ਕੁਝ ਹੋ ਰਿਹਾ। ਜਦੋਂ ਸਾਡੀ ਚਮੜੀ ਜਿਹੜੀ ਹੌਲੀ ਹੌਲੀ ਲੱਥਦੀ ਆ ਜਾਂ ਇਹਦੀ ਸ਼ੈਡਿੰਗ ਹੁੰਦੀ ਆ, ਬੜੇ ਮਾਈਕਰੋਸਕੋਪਿਕ ਸੂਖਮ ਪਾਰਟੀਕਲ ਜਿਹੜੇ ਸਾਨੂੰ ਨੰਗੀ ਅੱਖ ਨਾਲ ਦੇਖ ਨਹੀਂ ਸਕਦੇ, ਇਸੇ ਤਰ੍ਹਾਂ ਜਿਹੜੀ ਪਲਾਸਟਿਕ ਸ਼ੈਡਿੰਗ ਕਰ ਰਹੀ ਆ। ਤੇ ਇਹ ਮਾਈਕਰੋਪਲਾਸਟਿਕ ਲੱਭਣ ਦਾ ਇੱਕ ਜਿਹੜੀਆਂ ਤਰੀਕੇ ਬਹੁਤ ਸਾਰੇ ਆ ਕਿ ਇਹਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਉਹਦੇ ਵਿੱਚੋਂ ਲੱਭ ਸਕਦੇ ਆ। ਤੁਹਾਨੂੰ ਮਤਲਬ ਕਿਸੇ ਵੱਖਰੇ ਵੱਖਰੇ ਤਰੀਕੇ ਆ, ਉਹਦੇ ਨਾਲ ਤੁਹਾਨੂੰ ਇਹਦਾ ਜਿਹੜਾ ਸੈਂਪਲ ਆ ਉਹ ਪਤਾ ਲੱਗ ਜਾਂਦਾ। ਪਰ ਇਹ ਆਪਣੇ ਆਪ ਦੇ ਵਿੱਚ ਬਹੁਤ ਚਿੰਤਾ ਵਾਲੀ ਗੱਲ। ਤੇ ਹੁਣ ਜਿਹੜੇ ਲੀਡਿੰਗ ਕਾਜ਼ ਆਫ ਇਹ ਸਾਡੇ ਉੱਤੇ ਇੱਕ ਸਵਾਲ ਇਹ ਵੀ ਆ ਕਿ ਕੀ ਜਿਹੜੀ ਡਿਵੈਲਪਮੈਂਟ ਹੋਈ ਆ ਉਹ ਸਸਟੇਨੇਬਲ ਹੋਈ ਆ? ਜੇ ਹੁਣ ਪਲਾਸਟਿਕ ਬੰਦ ਕਰਨ ਦੀ ਗੱਲ ਚੱਲਦੀ ਆ, ਆਪਾਂ ਰੋਜ਼ ਖਬਰਾਂ ਕਰਦੇ ਆ ਜੀ, ਸਿੰਗਲ ਯੂਜ਼ ਜਿਹੜੀ ਪਲਾਸਟਿਕ ਆ ਉਹਨੂੰ ਬੈਨ ਕਰ ਦਿੱਤਾ ਗਿਆ, ਫਲਾਣੇ ਥਾਂ ਦੇ ਉੱਤੇ ਫਲਾਣੀ ਪਲਾਸਟਿਕ ਨੂੰ ਬੈਨ ਕਰਕੇ ਲੱਕੜ ਦਾ ਉਹ ਲੈ ਆਂਦਾ ਗਿਆ। ਤੇ ਕੀ ਜਿੱਦਣ ਇਹ ਡਿਵੈਲਪਮੈਂਟ ਹੋਈ ਸੀ ਉਦੋਂ ਨਹੀਂ ਸੀ ਪਤਾ ਵੀ ਇਹਦੇ ਸਾਈਡ ਇਫੈਕਟਸ ਹੈਗੇ ਆ ਤੇ ਇਹਨੂੰ ਇੱਕ ਦਿਨ ਬੰਦ ਕਰਨਾ ਪੈਣਾ? ਇਹਦਾ ਮਤਲਬ ਇਹ ਆ ਕਿ ਸਾਡੀ ਜਿਹੜੀ ਤਰੱਕੀ ਹੋ ਰਹੀ ਆ, ਕੀ ਇਹ ਸਸਟੇਨੇਬਲ ਆ ਜਾਂ ਸਸਟੇਨੇਬਲ ਨਹੀਂ ਆ? ਸਸਟੇਨੇਬਲ ਮਤਲਬ ਕਿ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਦਾ ਕੀ ਅਸਰ ਹੋਣਾ ਆ, ਕੀ ਇਹ ਚੀਜ਼ ਰਹੂਗੀ ਵੀ, ਜਾਂ ਸਿਰਫ ਪਲਾਸਟਿਕ ਤੋਂ ਬਿਨਾਂ ਤਰੱਕੀ ਨਹੀਂ ਹੋ ਸਕਦੀ ਸੀ। ਬੰਦੇ ਨੇ ਬਹੁਤ ਥਾਵਾਂ ਦੇ ਉੱਤੇ ਪਲਾਸਟਿਕ ਵਰਤੀ, ਪਰ ਹੁਣ ਉਹ ਜਦੋਂ ਮਨੁੱਖ ਲਈ ਉਹ ਖਤਰਨਾਕ ਹੋ ਗਈ, ਲੀਡਿੰਗ ਕਾਜ਼ ਆਫ ਡੈਥ ਹੁਣ ਹਾਰਟ ਅਟੈਕ ਤੇ ਕੈਂਸਰ ਆ, ਤੇ ਜੇ ਕੈਂਸਰ ਇਹਨਾਂ ਚੀਜ਼ਾਂ ਦੇ ਨਾਲ ਹੋ ਰਿਹਾ ਤਾਂ ਫਿਰ ਸਵਾਲ ਇਹ ਬਹੁਤ ਵੱਡਾ ਆ ਕਿ ਸਾਡੀ ਜਿਹੜੀ ਤਰੱਕੀ ਆ ਉਹ ਕਿੱਧਰਲੇ ਪਾਸੇ ਨੂੰ ਜਾ ਰਹੀ ਆ, ਇਹ ਤਰੱਕੀ ਵੀ ਹੋ ਰਹੀ ਆ ਜਾਂ ਵੈਸੇ ਹੀ ਇੱਕ ਮਨੁੱਖ ਉਲਝਣ ਦੇ ਵਿੱਚ ਉਲਝ ਰਿਹਾ ਆ। ਅਗਲੀ ਗੱਲਬਾਤ, ਇੱਕ ਚੀਨ ਦਾ ਜਿਹੜਾ ਆਨਲਾਈਨ ਗੇਮਿੰਗ ਬਿਲੀਅਨਰ ਆ, ਇੱਕ ਬੰਦਾ ਜਿਹੜਾ ਅਰਬਪਤੀ ਆ ਉੱਥੇ ਦਾ, ਇਹ ਦੂਜਾ ਸਭ ਤੋਂ ਵੱਡਾ ਫੋਰਨ ਓਨਰ ਆ US land ਦੇ ਵਿੱਚ। ਮਤਲਬ ਅਮਰੀਕਾ ਦੇ ਵਿੱਚ ਬਾਹਰਲੇ ਦੇਸ਼ਾਂ ਤੋਂ ਲੋਕ ਜ਼ਮੀਨ ਲੈਂਦੇ ਆ। ਪਿਛਲੇ ਸਮੇਂ ਦੇ ਵਿੱਚ ਸਵਾਲ ਬਹੁਤ ਵੱਡੇ ਪੈਦਾ ਹੋਏ ਸੀ ਕਿ ਚੀਨ ਦੇ ਲੋਕ, ਚੀਨੀ ਮੂਲ ਦੇ ਲੋਕ ਖਾਸ ਤਾਂ ਚੀਨ ਦੇ ਲੋਕ ਖਾਸ ਤੌਰ ਦੇ ਉੱਤੇ ਇੱਥੇ ਜ਼ਮੀਨ ਖਰੀਦ ਰਹੇ ਆ। ਹੁਣ ਜਿਹੜੇ ਫੋਰਨ ਇਨਵੈਸਟਮੈਂਟ ਉੱਥੇ ਹੋਈ ਆ ਲੈਂਡ ਦੇ ਵਿੱਚ, ਉਹਨਾਂ ਦੇ ਵਿੱਚ ਜੇ ਦੂਜੇ ਨੰਬਰ ਤੇ ਹੁੰਦੇ ਕਿਸੇ ਵਿਅਕਤੀ ਦਾ ਨਾਂ ਆਉਂਦਾ ਤਾਂ ਇਹ ਚੀਨ ਦਾ ਇੱਕ ਅਰਬਪਤੀ ਆ, ਉਹਦੇ ਜਿਹੜੀ ਆਨਲਾਈਨ ਵੀਡੀਓ ਗੇਮਿੰਗ ਦੀ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਨਾਂ ਆ। ਇਹ second biggest foreign owner US land ਦਾ ਦੱਸਿਆ ਜਾ ਰਿਹਾ ਹੈ ਤੇ ਇਹਦੇ ਕੋਲ ਕਹਿੰਦੇ 2 ਲੱਖ ਖੇਤ ਆ, ਜਿਹੜਾ ਏਕੜ ਨੇ ਇਹਦੇ ਵਿੱਚ ਔਰੇਗਨ ਟਿੰਬਰਲੈਂਡਸ ਤੇ। ਇਹਦਾ ਨਾਂ ਚੈਨ ਟੈਨੀਕਿਊ ਦੱਸਦੇ ਆ, 50 ਸਾਲ ਇਹਦੀ ਉਮਰ ਆ ਤੇ ਟਰੈਕਸ ਬਹੁਤ ਵੱਡੇ ਵੱਡੇ ਇਹਦੇ ਕੋਲ ਔਰੇਗਨ ਦੇ ਵਿੱਚ ਨੇ, ਜਿਹੜੇ ਕਿ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲਬਾਤ ਦੱਸੀ ਜਾ ਰਹੀ ਆ। ਤੇ ਇਹ ਦੂਜਾ ਸਭ ਤੋਂ ਵੱਡਾ ਮਤਲਬ ਇੱਥੇ ਇਨਵੈਸਟਰ ਦੱਸਿਆ ਜਾ ਰਿਹਾ ਆ ਤੇ ਅਮਰੀਕਾ ਦੇ ਵਿੱਚ ਜਿਹੜੀ ਇੱਕ ਵੱਡੀ ਪ੍ਰਾਪਰਟੀ ਆ ਇਹਦੇ ਕੋਲ ਆ। ਭਾਵੇਂ ਕਿ ਦਹਾਕਿਆਂ ਪਹਿਲਾਂ ਇਹਨੇ ਪਰਚੇਜ਼ ਕੀਤੀ ਸੀ ਇੱਥੇ, ਜਿਹੜੀ ਉਹਨੇ ਚੈਨ ਨੇ ਜਿਹੜਾ ਦੱਸਿਆ ਕਿ ਟੌਪ 100 ਜਿਹੜੇ ਲੈਂਡ ਓਨਰ ਲਿਸਟ ਆ, ਉਹਦੇ ਵਿੱਚ ਪਿਛਲੇ ਹਫਤੇ ਇਹਦਾ ਨਾਂ ਆਇਆ ਆ। ਇਹਦਾ ਜਿਹੜਾ ਖਾਸ ਤੌਰ ਦੇ ਉੱਤੇ ਜਿਹੜੇ ਚੈਨ, ਉਹਦੇ ਤੋਂ ਅੱਗੇ ਜਿਹੜੇ ਆ, ਜਿਹੜਾ ਸਭ ਤੋਂ ਵੱਧ ਜਿਹਦੀ ਜ਼ਮੀਨ ਅਮਰੀਕਾ ਦੇ ਵਿੱਚ ਹੈਗੀ, ਉਹ ਕੈਨੇਡਾ ਦਾ ਆ, ਇਰਵਿੰਗ ਪਰਿਵਾਰ, ਇਰਵਿੰਗ ਫੈਮਿਲੀ ਆ। ਫੋਰਨ ਓਨਰਸ਼ਿਪ ਉਹਦੀ ਸਭ ਤੋਂ ਜ਼ਿਆਦਾ ਆ। ਜਿਹੜੇ ਇਰਵਿੰਗਸ ਆ, ਇਹਨਾਂ ਦੇ ਕੋਲ 1.2 ਮਿਲੀਅਨ ਏਕੜ ਆ ਜਿਹੜਾ ਮੇਨ ਟਿੰਬਰਲੈਂਡ ਦੇ ਵਿੱਚ ਤੇ ਇਹ ਨੰਬਰ 6 ਦੇ ਉੱਤੇ ਜਿਹੜਾ ਲੈਂਡ ਰਿਪੋਰਟਸ ਰੈਂਕਿੰਗ ਉੱਥੇ ਦੱਸ ਰਹੀ ਆ। ਜਿਹੜੇ ਇਹ ਹੁਣ ਇਹਦੇ ਉੱਤੇ ਸਵਾਲ ਪਿਛਲੇ ਸਮੇਂ ਦੇ ਵਿੱਚ ਵੀ ਉੱਠੇ ਆ, ਹਾਲਾਂਕਿ ਕੋਈ ਗੈਰ ਕਾਨੂੰਨੀ ਕੁਛ ਨਹੀਂ ਆ, ਪਰ ਕਿਹੜਾ ਅਮਰੀਕਾ ਦੇ ਵਿੱਚ ਕਿਹੜੇ ਮੂਲ ਦੇ ਲੋਕਾਂ ਦੀ ਜ਼ਮੀਨ ਉੱਤੇ ਆ ਰਹੀ ਆ, ਬਾਹਰਲੇ ਦੇਸ਼ਾਂ ਦੇ ਵਿੱਚੋਂ ਕਿਹੜਾ ਵਿਅਕਤੀ ਕਿਹੜੇ ਫੀਲਡ ਦੇ ਵਿੱਚ ਇਨਵੈਸਟ ਕਰ ਰਿਹਾ ਆ, ਇਹ ਅਮਰੀਕਾ ਦੇ ਵਿੱਚ ਘੱਟੋ ਘੱਟ ਬਹੁਤ ਵੱਡੇ ਸਵਾਲ ਆ, ਜਿਨ੍ਹਾਂ ਦੇ ਉੱਤੇ ਹੁਣ ਜਿਹੜੀ ਰਿਪੋਰਟ ਆਈ ਆ ਉਹਦੇ ਉੱਤੇ ਦੱਸਿਆ ਜਾ ਰਿਹਾ। ਅਗਲੀ ਗੱਲਬਾਤ ਦੋਸਤੋ ਅਮਰੀਕਨ ਪਾਸਪੋਰਟ ਬਾਰੇ ਆ। ਹਰ ਸਾਲ ਹੀ ਨਾ ਪਾਸਪੋਰਟ ਬਾਰੇ ਕੁਝ ਗੱਲਾਂ ਬਾਤਾਂ ਸਾਹਮਣੇ ਆਉਂਦੀਆਂ ਕਿ ਕਿਹੜੇ ਦੇਸ਼ ਦਾ ਪਾਸਪੋਰਟ ਸਭ ਤੋਂ ਵੱਧ ਪਾਵਰਫੁਲ ਆ। ਮਲਟੀਪਲ ਰੈਂਕਿੰਗ ਏਜੰਸੀਜ਼ ਆ, ਉਹ ਆਪਣੇ ਆਪਣੇ ਹਿਸਾਬ ਦੇ ਨਾਲ ਪਾਵਰਫੁਲ ਪਾਸਪੋਰਟ ਦੀ ਰੈਂਕਿੰਗ ਕਰਦੇ ਆ। ਬੇਸਿਕਲੀ ਜਿਹੜੀਆਂ ਕਿਹੜਾ ਦੇਸ਼ ਆ ਤੁਹਾਨੂੰ ਬਿਨਾਂ ਵੀਜ਼ੇ ਤੋਂ ਜਾਣ ਦੀ ਆਗਿਆ ਦਿੰਦਾ ਤੇ ਉਹਦੇ ਹਿਸਾਬ ਦੇ ਨਾਲ ਉਹਦੀ ਰੈਂਕਿੰਗ ਹੁੰਦੀ ਆ ਪਾਸਪੋਰਟ ਦੀ ਕਿ ਕਿਹੜਾ ਪਾਸਪੋਰਟ ਪਾਵਰਫੁਲ ਆ ਤੇ ਕਿਹੜਾ ਪਾਸਪੋਰਟ ਪਾਵਰਫੁਲ ਨਹੀਂ ਆ। 193 ਦੇਸ਼ਾਂ ਦੇ ਵਿੱਚ ਇਹ ਰਿਪੋਰਟ ਆਉਂਦੀ ਆ। ਦੋ ਇੰਡੀਪੈਂਡੈਂਟ ਨੇਸ਼ਨ ਰੈਕੋਗਨਾਈਜ਼ ਕਰਦੀਆਂ ਯੂਨਾਈਟਿਡ ਨੇਸ਼ਨ ਨੂੰ, ਜਿਹੜੀਆਂ ਦੂਜੀਆਂ ਹੈਗੀਆਂ ਆ ਅਥਾਰਟੀਜ਼ ਹੈਨਲੇ ਪਾਸਪੋਰਟ ਇੰਡੈਕਸ, ਉਹ ਵੀ ਜਿਹੜੇ ਇਸ ਟਰੈਵਲ ਡੈਸਟੀਨੇਸ਼ਨ ਨੂੰ ਵੀ ਧਿਆਨ ਦੇ ਵਿੱਚ ਰੱਖਦੇ ਆ, ਜਿੱਦਾਂ ਅਰੂਬਾ ਕੈਰੇਬੀਅਨ ਆਈਲੈਂਡ ਦੀ ਇੱਕ ਟੈਰੀਟਰੀ ਆ ਨੀਦਰਲੈਂਡ ਦੇ ਵਿੱਚ, ਇਹਦਾ ਡਿਸਟੈਂਸ ਯੂਰਪ ਤੋਂ, ਐਂਟਰੀ ਰੂਲਸ ਤੇ ਹੋਰ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜੀ ਲੇਟੈਸਟ ਰੈਂਕਿੰਗ ਕੀਤੀ ਗਈ ਆ, ਉਹਦੇ ਵਿੱਚ ਗਲੋਬਲ ਸਿਟੀਜ਼ਨਸ਼ਿਪ ਤੇ ਫਾਈਨੈਂਸ਼ੀਅਲ ਐਡਵਾਈਜ਼ਰੀ ਫਰਮ ਜਿਹੜੀ ਆ ਐਰਟਨ ਕੈਪੀਟਲ, ਉਹਨਾਂ ਨੇ ਕਿਹਾ ਕਿ ਜਿਹੜਾ UAE, United Arab ਅਮੀਰਾਤ ਦਾ ਪਾਸਪੋਰਟ ਆ, ਦੁਨੀਆ ਦੇ ਵਿੱਚ ਸਭ ਤੋਂ ਪਾਵਰਫੁਲ ਪਾਸਪੋਰਟ ਆ ਤੇ ਵੀਜ਼ਾ ਫ੍ਰੀ, ਜਿਹੜਾ ਵੀਜ਼ਾ ਔਨ ਅਰਾਈਵਲ ਐਕਸੈਸ ਲਗਭਗ 180 ਦੇਸ਼ਾਂ ਦੇ। ਤੁਹਾਡੇ ਕੋਲ UAE ਦਾ ਪਾਸਪੋਰਟ ਆ ਤੇ 180 ਦੇਸ਼ਾਂ ਦੇ ਵਿੱਚ ਬਿਨਾਂ ਵੀਜ਼ੇ ਤੋਂ ਤੁਸੀਂ ਜਾ ਸਕਦੇ ਆ। ਸੋ ਇਹ ਸਭ ਤੋਂ ਵੱਧ ਤਾਕਤਵਰ ਪਾਸਪੋਰਟ ਜਿਹੜਾ ਦੱਸਿਆ ਗਿਆ ਆ। ਤੇ ਐਸੇ ਤਰ੍ਹਾਂ ਹੀ ਜਿਹੜੇ ਦੁਨੀਆ ਦੇ ਸਟਰੋਂਗੈਸਟ ਪਾਸਪੋਰਟ ਜਿਹੜਾ ਨਾਰਥ ਅਮਰੀਕਾ ਦੇ ਵਿੱਚ ਨਹੀਂ ਆ ਜਾਂ ਏਸ਼ੀਆ ਜਾਂ ਯੂਰਪ 'ਚ ਨਹੀਂ ਆ, ਸੈਕੰਡ ਪਲੇਸ ਜਿਹੜੀ ਆ ਉਹ ਯੂਰਪੀਅਨ ਯੂਨੀਅਨ ਦੇ ਮੈਂਬਰ ਜਰਮਨੀ ਦੇ ਕੋਲ ਆਉਂਦੀ ਆ। ਸਪੇਨ, ਫਰਾਂਸ, ਇਟਲੀ, ਨੀਦਰਲੈਂਡ, ਇਹ ਪਾਸਪੋਰਟ ਜਿਹੜੇ ਆ ਇਹਨਾਂ ਦੇ ਦੇਸ਼ਾਂ ਦੇ ਵਿੱਚ ਵੀਜ਼ਾ ਤੁਹਾਨੂੰ ਚਾਹੀਦਾ ਸਿਰਫ 20 ਦੇਸ਼ਾਂ ਦੇ ਵਿੱਚ, ਜਦੋਂ ਕਿ 135 ਦੇਸ਼ ਤੁਸੀਂ ਵੀਜ਼ਾ ਫ੍ਰੀ ਵਿਜ਼ਿਟ ਕਰ ਸਕਦੇ ਹੋ। UAE ਜਿਹੜਾ ਕਿ ਆਮ ਤੌਰ ਦੇ ਉੱਤੇ ਐਸੋਸੀਏਟਡ ਹੁੰਦਾ ਕਿਉਂਕਿ ਆਇਲ ਵੈਲਥ ਉਹਨਾਂ ਦੀ ਬਹੁਤ ਸਾਰੀ ਹੈ, ਰਿਚੈਸਟ ਪਰ ਕੈਪੀਟਾ ਇਨਕਮ ਆ, ਇਸ ਕਰਕੇ ਉਹਨੂੰ ਇਸ ਤਰੀਕੇ ਨਾਲ ਜਿਹੜਾ ਜੋੜਿਆ ਜਾਂਦਾ ਆ। ਅਮਰੀਕਾ ਚੌਥੇ ਤੋਂ ਸਲਿੱਪ ਕਰਕੇ 6ਵੇਂ ਨੰਬਰ ਦੇ ਉੱਤੇ ਆ ਗਿਆ। ਤੀਜੇ ਨੰਬਰ ਦੇ ਉੱਤੇ ਸਵੀਡਨ, ਫਿਨਲੈਂਡ, ਆਪਣੇ ਲਕਸਮਬਰਗ, ਆਸਟਰੀਆ ਤੇ ਸਵਿਟਜ਼ਰਲੈਂਡ ਆਉਂਦੇ ਆ। ਤੇ ਜਿਹੜੇ ਯੂਨਾਈਟਿਡ ਸਟੇਟਸ ਆ 6ਵੇਂ ਨੰਬਰ ਤੇ ਆਉਂਦਾ, ਤੇ ਯੂਨਾਈਟਿਡ ਸਟੇਟਸ ਦੇ ਨਾਲ ਜਿਹੜੇ ਦੇਸ਼ ਆਉਂਦੇ ਉਹ ਸਿੰਗਾਪੁਰ, ਜਾਪਾਨ ਤੇ ਜਿਹੜਾ ਨਿਊਜ਼ੀਲੈਂਡ ਆ। ਅਮਰੀਕਾ ਦਾ ਪਾਸਪੋਰਟ ਜਿਸ ਬੰਦੇ ਦੇ ਕੋਲ ਆ, ਦੁਨੀਆ ਦੇ 124 ਦੇਸ਼ਾਂ ਦੇ ਵਿੱਚ ਬਿਨਾਂ ਵੀਜ਼ੇ ਤੋਂ ਜਾ ਸਕਦਾ ਤੇ 50 ਦੇਸ਼ਾਂ ਦੇ ਵਿੱਚ ਉਹਨੂੰ ਔਨ ਅਰਾਈਵਲ ਵੀਜ਼ਾ ਉੱਥੇ ਪਹੁੰਚਣ ਦੇ ਸਾਰ ਹੀ ਜਿਹੜਾ ਮਿਲ ਜਾਂਦਾ ਆ। ਇਹ ਅੱਜ ਵਿਸ਼ਵ ਦੇ ਕੁਝ ਦੇਸ਼ਾਂ ਦੇ ਪਾਸਪੋਰਟਾਂ ਬਾਰੇ ਇੱਕ ਰਿਪੋਰਟ ਸਾਹਮਣੇ ਆਈ ਹੈ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।